ਤਕਰੀਬਨ 1 ਵਜੇ ਦੁਪਹਿਰ ਨੂੰ ਇੱਥੋਂ ਮੋਟਰਸਾਈਕਲ ਚੋਰੀ ਹੋਇਆ। ਲਾਵਲਪੁਰ ਤੋਂ ਮੁੰਡਾ ਆਇਆ ਰੋਹਿਤ, PB 07 AW 5955, silver colour Splendor. ਹੈਰਾਨੀ ਦੀ ਗੱਲ ਇਹ ਆ ਕਿ ਥਾਣੇ ਦੇ ਮੂਹਰਿਓਂ ਅੱਜ ਤੀਜੀ ਚੋਰੀ ਹੋ ਗਈ ਆ ਤੇ ਥਾਣੇ ਵਾਲੇ ਜਿਹੜੇ ਆ ਕੁੰਭਕਰਨੀ ਨੀਂਦ ਸੁੱਤੇ ਪਏ ਆ। ਇਸ ਕਰਕੇ ਅੱਜ ਮਜਬੂਰੀ ਦੇ ਨਾਲ ਤੁਹਾਡੇ ਰੂਬਰੂ ਹੋਣਾ ਪਿਆ ਪੱਤਰਕਾਰ ਸਾਥੀਆਂ ਦੇ ਕਿ ਇਹ ਕਦੋਂ ਤੱਕ ਇਹ ਕੰਮ ਚੱਲੇਗਾ। ਜਦ ਤੋਂ ਭਗਵੰਤ ਮਾਨ ਦੀ ਸਰਕਾਰ ਬਣੀ, ਇਹ ਲਾਅ ਐਂਡ ਆਰਡਰ ਦੀ ਸਥਿਤੀ ਇਹੀ ਬਣੀ, ਕਿਤੇ ਗੋਲੀ ਚੱਲ ਜਾਂਦੀ ਆ, ਕਿਤੇ ਚੋਰੀ ਹੋ ਜਾਂਦੀ ਆ। ਇਹ ਹਾਲਾਤ ਆਦਮਪੁਰ ਦੇ ਵਿੱਚ ਆ ਚੋਰੀਆਂ ਦੇ, ਇਹ ਅਲਾਵਲਪੁਰ ਦੇ ਵਿੱਚ ਆ। ਕਿਤੇ ਵੀ ਚੋਰੀ ਟਰੇਸ ਨਹੀਂ ਹੋ ਰਹੀ। ਪਰਸੋਂ ਦੋ ਚੋਰੀਆਂ ਹੋਈਆਂ, ਉਹ ਵੀ ਥਾਣੇ ਦੇ ਮੂਹਰਿਓਂ, ਇੱਕ ਮੋਟਰਸਾਈਕਲ, ਇੱਕ ਬਰੀਜਾ ਕਾਰ। ਅੱਜ ਚੋਰੀ ਹੋਈ ਆ ਇੱਥੋਂ, ਬਿਲਕੁਲ ਥਾਣੇ ਦੇ ਗੇਟ ਦੇ ਆਪੋਜ਼ਿਟ ਮੋਟਰਸਾਈਕਲ ਖੜਾ ਆ, ਉੱਥੋਂ ਚੋਰੀ ਹੋ ਗਈ। ਮੈਂ ਡੀਆਈਜੀ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਅਗਰ ਜੇ ਇਹਨਾਂ ਕੋਲੋਂ ਥਾਣੇ ਨਹੀਂ ਚੱਲਦੇ ਤਾਂ ਪਲੀਜ਼ ਕਿਸੇ ਪੋਲੀਟੀਕਲ ਬੰਦਿਆਂ ਨੂੰ ਦੇ ਦਿਓ ਜਾਂ ਫਿਰ ਫੌਜੀਆਂ ਨੂੰ, ਫੌਜ ਬੁਲਾ ਲਓ, ਉਹਨਾਂ ਨੂੰ ਥਾਣੇ ਦੇ ਦਿਓ। ਇਦਾਂ ਜਿਹੜੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਬਦਤਰ ਹੋ ਰਹੀ ਆ। ਚੋਰ ਜਿਹੜੇ ਇਸ ਵੇਲੇ ਪੁਲਿਸ ਨਾਲੋਂ ਦੋ ਕਦਮ ਅੱਗੇ ਚੱਲ ਰਹੇ, ਪੁਲਿਸ ਕੁਝ ਨਹੀਂ ਕਰ ਰਹੀ। ਇਹਦਾ ਇੱਥੋਂ ਸਾਬਤ ਹੋ ਰਿਹਾ ਕਿ ਜਾਂ ਤੇ ਪੁਲਿਸ ਰਲੀ ਆ ਤੇ ਜਾਂ ਪੁਲਿਸ ਦੇ ਪੱਲੇ ਕੁਝ ਨਹੀਂ। ਦੋ ਹੀ ਗੱਲਾਂ ਆ। ਮੈਂ ਸਵੇਰੇ ਕੱਲ੍ਹ ਨੂੰ ਅਸੀਂ ਡੀਆਈਜੀ ਸਾਹਿਬ ਨੂੰ ਵੀ ਮਿਲਾਂਗੇ, ਪੂਰਾ ਆਪਣੇ ਸਾਥੀ ਲੈ ਕੇ, ਮੇਰੇ ਨਾਲ ਵਿਕਰਮ ਵਿੱਕੀ ਜੀ, ਜਗਦੀਪ ਢੱਡਾ ਜੀ, ਸਾਰੇ ਸਾਡੇ ਸਾਥੀ ਆਏ ਨੇ। ਅਸੀਂ ਜਿਹੜਾ ਡੀਆਈਜੀ ਸਾਹਿਬ ਨੂੰ ਵੀ ਕੱਲ੍ਹ ਨੂੰ ਮਿਲਾਂਗੇ ਜਾ ਕੇ, ਜਾਂ ਤੇ ਥਾਣੇ ਦੇ ਅੰਦਰ ਕੋਈ ਜਿਹੜਾ ਯੋਗ ਅਫਸਰ ਲਾਇਆ ਜਾਵੇ, ਜਿਹੜਾ ਥਾਣੇ ਨੂੰ ਕੰਟਰੋਲ ਕਰੇ, ਕ੍ਰਾਈਮ ਨੂੰ ਕੰਟਰੋਲ ਕਰੇ। ਇਸੇ ਤਰ੍ਹਾਂ ਸਾਡੀ ਸਥਿਤੀ ਅਲਾਵਲਪੁਰ ਦੇ ਵਿੱਚ ਵਾ, ਉੱਥੇ ਇੱਕ ਘਰ ਦੇ ਵਿੱਚੋਂ ਗਹਿਣੇ ਲੈ ਗਏ ਚੋਰੀ ਕਰਕੇ, ਕੋਈ ਨਕਦੀ ਲੈ ਗਏ। 28 ਤਰੀਕ ਨੂੰ ਮੇਲੇ ਵਾਲੇ ਦਿਨ ਇੱਕ ਗੱਡੀ ਦਾ ਸਾਰਾ ਕੁਝ ਅੰਦਰੋਂ ਕੱਢ ਕੇ ਲੈ ਗਏ। ਇੱਕ ਗੱਡੀ ਕੈਮਰਾ ਬਿਲਕੁਲ ਸੀਸੀਟੀਵੀ ਕੈਮਰੇ 'ਚ ਆਈ, ਕਰੇਟਾ ਗੱਡੀ ਆ, ਉਹਨਾਂ ਨੇ ਗਾਰਾ ਜਿਹਾ ਮਲਿਆ ਸੀਗਾ ਨੰਬਰ ਦੇ ਉੱਤੇ, ਕੁਝ ਥੋੜਾ ਜਿਹਾ ਪੜ੍ਹ ਹੁੰਦਾ, ਨਹੀਂ ਬਾਕੀ ਨਹੀਂ ਪੜ੍ਹ ਹੁੰਦਾ। ਉਹ ਇੱਕ ਗੱਡੀ ਨੂੰ ਖੋਲ੍ਹਣ ਲੱਗੇ ਸੀ, ਉਹ ਗੱਡੀ ਉਹਨਾਂ ਕੋਲ ਨਹੀਂ ਖੁੱਲ੍ਹੀ। ਉਦੋਂ ਬਾਅਦ ਉਹ ਗੱਡੀ ਦੂਜੀ ਖੜੀ ਸੀ, ਉਹਦੇ ਵਿੱਚੋਂ ਸਾਰਾ ਕੁਝ ਕੱਢ ਕੇ ਲੈ ਗਏ। ਸੋ ਮੈਂ ਹੈਰਾਨ ਆ, ਭਗਵੰਤ ਮਾਨ ਬੜ ਬੜੀਆਂ ਗੱਲਾਂ ਕਰਦਾ ਸੀ ਸੀਐਮ ਬਣਨ ਤੋਂ ਪਹਿਲਾਂ ਕਿ ਬੋਲਣ ਦੀ ਆਜ਼ਾਦੀ ਨਹੀਂ, ਬੋਲ ਨਹੀਂ ਸਕਦੇ, ਇੱਥੇ ਚੋਰੀਆਂ ਹੁੰਦੀਆਂ, ਇੱਥੇ ਡਕੈਤੀਆਂ ਹੁੰਦੀਆਂ, ਇੱਥੇ ਸਭ ਕੁਝ ਲਾਹਿਆ ਜਾਂਦਾ। ਲੇਕਿਨ ਅੱਜ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਸਭ ਤੋਂ ਵੱਧ ਕ੍ਰਾਈਮ ਜਿਹੜਾ ਇਹ ਭਗਵੰਤ ਮਾਨ ਦੀ ਸਰਕਾਰ ਦੇ ਅੰਦਰ ਹੋ ਰਿਹਾ। ਸੋ ਮੈਂ ਅਫਸਰਾਂ ਅੱਗੇ ਬੇਨਤੀ ਕਰਦਾ ਕਿ ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ ਜਿਹੜੇ ਅੱਛੇ ਅਫਸਰ ਜਿਹੜੇ ਇਨਵੈਸਟੀਗੇਟ ਕਰਨ ਵਾਲੇ ਆ, ਉਹਨਾਂ ਨੂੰ ਲਾਇਆ ਜਾਵੇ ਤਾਂ ਕਿ ਜਿਹੜੇ ਲੋਕੀ ਜਿਹੜੇ ਆ ਸੁੱਖ ਦਾ ਸਾਹ ਲੈਣ। ਅਗਰ ਇਹ ਚੋਰੀ, ਮੈਂ ਇਹ ਵੀ ਬੇਨਤੀ ਕਰਦਾ ਕਿ ਹੋਈ ਇਸ ਥਾਣੇ ਦਾ ਘਿਰਾਓ ਕੀਤਾ ਜਾਏਗਾ ਤੇ ਚੌਂਕੀ ਦਾ ਕੀਤਾ।